ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਚਾਰ ਦਸੰਬਰ ਹਾਈ ਕੋਰਟ 'ਚ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਬਕਾਏ ਨੂੰ ਲੈ ਕੇ ਪੇਸ਼ੀ, ਉਸ ਦੇ ਸੰਬੰਧ 'ਚ ਅੱਜ ਦੀ ਗੱਲਬਾਤ ਕਰਦੇ ਹਾਂ ਕੀ ਹੋਇਆ ਅੱਜ ਦੀ ਇਸ ਪੇਸ਼ੀ ਦੇ ਉੱਤੇ। ਸੋ ਅੱਜ ਪਿਛਲੇ ਸਮੇਂ ਤੋਂ ਜਿਹੜਾ ਮੁਲਾਜ਼ਮ ਤੇ ਪੈਨਸ਼ਨਰਾਂ ਵੱਲੋਂ ਛੇਵੇਂ ਪੇ ਕਮਿਸ਼ਨ ਦੇ ਜਿਹੜਾ ਸਾਢੇ ਪੰਜ ਸਾਲ ਦਾ ਏਰੀਅਰ ਪੇ ਕਮਿਸ਼ਨ ਦਾ ਰਹਿੰਦਾ, ਉਸ ਨੂੰ ਲੈ ਕੇ ਮੁਲਾਜ਼ਮ ਤੇ ਪੈਨਸ਼ਨ ਨੇ ਹਾਈ ਕੋਰਟ ਦੇ ਵਿੱਚ ਆ ਜਿਹੜੀ ਰਿਟ ਪਟੀਸ਼ਨ ਆ ਜਿਹੜੀ ਕੀਤੀ ਹੋਈ ਆ, ਉਸ ਨੂੰ ਲੈ ਕੇ ਲਗਾਤਾਰ ਪਿਛਲੇ ਮਹੀਨੇ ਬਾਈ ਨਵੰਬਰ ਦੀ, ਉਨੱਤੀ ਨਵੰਬਰ ਨੂੰ ਮੁੜ ਤੋਂ ਫੇਰ ਆ ਜਿਹੜੀ ਚਾਰ ਦਸੰਬਰ ਦੀ ਤਰੀਕ ਸੀਗੀ ਉਹ ਮਿਲੀ ਸੀ, ਉਸ ਦੇ ਉੱਤੇ ਅੱਜ ਸੁਣਵਾਈ ਹੋਈ ਆ। ਉਸ ਦੇ ਵਿੱਚ ਜਿਹੜੀ ਖਾਸ ਗੱਲ ਹੋਈ ਆ ਕਿ ਅੱਜ ਫਿਰ ਮੁੜ ਤੋਂ ਆ ਜਿਹੜੇ ਪੰਜਾਬ ਸਰਕਾਰ ਦੇ ਵਕੀਲ ਜਿਹੜੇ ਪੇਸ਼ ਹੋਏ ਨੇ, ਉਹਨਾਂ ਨੇ ਮੁੜ ਤੋਂ ਫਿਰ ਅਰਜ਼ੋਈ ਕੀਤੀ ਆ ਕਿ ਸਾਨੂੰ ਕੁਝ ਸਮਾਂ ਜਿਹੜਾ ਹੋਰ ਆ ਉਹ ਦਿੱਤਾ ਜਾਵੇ, ਤਾਂ ਕਿ ਜਿਹੜਾ ਸਬ ਕਮੇਟੀ ਦੇ ਵਿੱਚ ਆ ਜਿਹੜਾ ਇਸ ਨੂੰ ਲਿਆ ਕੇ ਕੋਈ ਫੈਸਲਾ ਹੈਗਾ ਜਿਹੜਾ ਹੋਰ ਕੀਤਾ ਜਾ ਸਕੇ। ਸੋ ਇਸ ਦੇ ਉੱਤੇ ਖਾਸ ਗੱਲ ਇਹ ਹੈ ਕਿ ਪਿਛਲੀ ਸੁਣਵਾਈ ਦੌਰਾਨ ਜੱਜ ਸਾਹਿਬਾਨ ਵੱਲੋਂ ਸਪੈਸ਼ਲ ਤੌਰ ਤੇ ਇਹ ਸਵਾਲ ਪੁੱਛਿਆ ਗਿਆ ਸਰਕਾਰ ਤੋਂ ਕਿ ਜਦੋਂ ਪੇ ਕਮਿਸ਼ਨ ਦੋ ਹਜ਼ਾਰ ਇੱਕੀ ਦੇ ਵਿੱਚ ਅਨਾਉਂਸ ਕੀਤਾ ਗਿਆ ਤਾਂ ਉਸ ਤੋਂ ਬਾਅਦ ਆ ਕੇ ਸਰਕਾਰ ਵੱਲੋਂ ਸੀ ਜਿਹੜਾ ਬਜਟ ਦੇ ਵਿੱਚ ਇਹ ਫੈਸਲਾ ਰੱਖਿਆ ਗਿਆ ਸੀ ਕਿ ਦੋ ਕਿਸ਼ਤਾਂ ਦੇ ਵਿੱਚ ਆ ਜਿਹੜਾ ਮੁਲਾਜ਼ਮਾਂ ਨੂੰ ਪੇ ਕਮਿਸ਼ਨ ਦਾ ਬਕਾਇਆ ਦਿੱਤਾ ਜਾਵੇਗਾ। ਉਸ ਸਮੇਂ ਮਨਪ੍ਰੀਤ ਸਿੰਘ ਬਾਦਲ ਸੀ ਜਿਹੜੇ ਉਸ ਸਮੇਂ ਖਜ਼ਾਨਾ ਮੰਤਰੀ ਸੀ, ਉਹਨਾਂ ਵੱਲੋਂ ਆਪਣੇ ਜਿਹੜੇ ਵਿੱਤ ਬਜਟ ਦੇ ਵਿੱਚ ਸੀ ਜਿਹੜਾ ਇਹ ਤਰਤੀਬ ਸੀ ਜਿਹੜੀ ਰੱਖੀ ਗਈ ਸੀ। ਸੋ ਉਸ ਨੂੰ ਲੈ ਕੇ ਸਪੈਸ਼ਲ ਤੌਰ ਤੇ ਟਿੱਪਣੀ ਸੀ ਜੱਜ ਸਾਹਿਬਾਨ ਦੀ ਕਿ ਉਹ ਪੈਸਾ ਤੇ ਉਹ ਜਿਹੜਾ ਫੈਸਲਾ ਕੀਤਾ ਗਿਆ ਸੀਗਾ ਉਹਨੂੰ ਇੰਪਲੀਮੈਂਟ ਕਿਉਂ ਨਹੀਂ ਕੀਤਾ ਗਿਆ, ਤਾਂ ਉਸ ਦੇ ਉੱਤੇ ਜਿਹੜਾ ਸਰਕਾਰ ਆਪਣਾ ਜਿਹੜਾ ਜਵਾਬ ਆ ਉਹ ਦਾਇਰ ਕੀਤਾ ਜਾਵੇ। ਸੋ ਅੱਜ ਇੱਕ ਇਸ ਤੋਂ ਬਿਨਾਂ ਇੱਕ ਹੋਰ ਖਾਸ ਗੱਲ ਹੋਈ ਹੈ ਕਿ ਜਿਹੜੇ ਪੈਨਸ਼ਨਰ ਉਸ ਕੇਸ ਦੀ ਸੁਣਵਾਈ ਦੌਰਾਨ ਉੱਥੇ ਪਹੁੰਚੇ ਹੋਏ ਸੀ, ਤਾਂ ਉਹਨਾਂ ਨੇ ਸਪੈਸ਼ਲ ਤੌਰ ਤੇ ਬੇਨਤੀ ਪੂਰਵਕ ਜੱਜ ਸਾਹਿਬਾਨ ਅੱਗੇ ਪੇਸ਼ ਹੋ ਕੇ ਜਿਹੜੀ ਗੱਲ ਕਹੀ ਹੈ ਕਿ ਉਹਨਾਂ ਨੇ ਦੱਸਿਆ ਕਿ ਸਾਡੇ ਤਕਰੀਬਨ ਤੀਹ ਹਜ਼ਾਰ ਜਿਹੜੇ ਪੈਨਸ਼ਨਰ ਨੇ ਬਿਨਾਂ ਆਪਣਾ ਏਰੀਅਰ ਦਾ ਬਕਾਇਆ ਲਿਆ ਤੋਂ ਇਸ ਦੁਨੀਆ ਤੋਂ ਜਾ ਚੁੱਕੇ ਨੇ। ਸੋ ਉਹਨਾਂ ਦੀ ਗੱਲ ਆ ਜਿਹੜੀ ਜੱਜ ਸਾਹਿਬਾਨ ਨੇ ਬੜੇ ਗੰਭੀਰ ਰੂਪ ਦੇ ਵਿੱਚ ਆ ਜਿਹੜੀ ਉਹ ਸੁਣੀ ਆ। ਸੋ ਉਸ ਤੋਂ ਲੈ ਕੇ ਫਿਰ ਮੁੜ ਤੋਂ ਆ ਜਿਹੜੀ ਅਠਾਰਾਂ ਦਸੰਬਰ ਦੀ ਆ ਜਿਹੜੀ ਤਰੀਕ ਆ ਮੁਲਾਜ਼ਮ ਤੇ ਪੈਨਸ਼ਨ ਨੂੰ ਇਸ ਦੇ ਵਿੱਚ ਮੁੜ ਤਰੀਕ ਮਿਲੀ ਆ। ਸੋ ਸਰਕਾਰ ਵੱਲੋਂ ਹੁਣ ਮੁੜ ਅਠਾਰਾਂ ਦਸੰਬਰ ਨੂੰ ਆ ਜਿਹੜਾ ਆਪਣਾ ਪੱਖ ਹੈਗਾ ਜਿਹੜਾ ਉਹ ਪੇਸ਼ ਕੀਤਾ ਜਾਵੇਗਾ ਪੇ ਕਮਿਸ਼ਨ ਦੇ ਬਕਾਏ ਨੂੰ ਲੈ ਕੇ, ਕਿਉਂਕਿ ਸਾਢੇ ਪੰਜ ਸਾਲ ਦਾ ਬਕਾਏ ਦਾ ਜਿਹੜਾ ਅਮਾਊਂਟ ਆ ਤਕਰੀਬਨ ਚੌਦਾਂ ਹਜ਼ਾਰ ਕਰੋੜ ਦੇ ਲਗਭਗ ਆ ਜਿਹੜੀ ਉਹ ਬਣਦੀ ਆ, ਤਾਂ ਉਸ ਨੂੰ ਲੈ ਕੇ ਆਪਣੇ ਬਜਟ ਦੇ ਵਿੱਚ ਉਸ ਸਿਸਟਮ ਦੇ ਵਿੱਚ ਲੈ ਕੇ ਆਉਣ ਦੇ ਲਈ ਉਹ ਕੀ ਕਰਦੇ ਨੇ। ਸੋ ਆਉਣ ਵਾਲੇ ਤਰੀਕ ਦੇ ਉੱਤੇ ਇਸ ਦੇ ਉੱਤੇ ਕਲੀਅਰ ਗੱਲ ਹੋਵੇ ਕਿ ਉਸ ਦਿਨ ਕੋਈ ਪੱਕੇ ਠੋਸ ਰੂਪ ਦੇ ਵਿੱਚ ਕੋਈ ਨੀਤੀ ਆ ਜਿਹੜੀ ਸਰਕਾਰ ਵੱਲੋਂ ਘੜ ਕੇ ਆ ਜਿਹੜੀ ਉਹ ਕੋਰਟ ਦੇ ਵਿੱਚ ਪੇਸ਼ ਕੀਤੀ ਜਾਂਦੀ ਆ, ਜਾਂ ਫਿਰ ਕੋਈ ਨਾ ਕੋਈ ਅੱਗੇ ਫਿਰ ਵਕੀਲਾਂ ਵੱਲੋਂ ਆ ਜਿਹੜੀ ਤਰੀਕ ਦੇ ਲਈ ਆ ਜਿਹੜੀ ਗੱਲਬਾਤ ਕੀਤੀ ਜਾਊਗੀ। ਸੋ ਇਹ ਜਾਣਕਾਰੀ ਮੁਲਾਜ਼ਮਾਂ ਤੇ ਪੈਨਸ਼ਨ ਦੇ ਲਈ ਸੀਗੀ, ਅੱਜ ਚਾਰ ਦਸੰਬਰ ਦੇ ਉੱਤੇ ਹੋਈ ਪੇਸ਼ੀ ਦੇ ਉੱਤੇ ਤੁਹਾਡੇ ਲਈ ਅਪਡੇਟ ਸੀ, ਸੋ ਤੁਹਾਡੇ ਨਾਲ ਸਾਂਝੀ ਕੀਤੀ। ਸੋ ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸੋ ਇਸੇ ਤਰ੍ਹਾਂ ਚੈਨਲ ਨੂੰ ਪਿਆਰ ਕਰਦੇ ਰਹਿਣਾ ਤੇ ਵੀਡੀਓ ਨੂੰ ਸ਼ੇਅਰ ਕਰਦੇ ਰਹਿਣਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।